ਨਮਸਕਾਰ ਸਾਥੀਓ, ਮੈਂ ਹਾਂ mandeep rajora, ਤੁਸੀਂ ਦੇਖ ਰਹੇ ਹੋ ਚੈਨਲ Sabhrang। ਇਸ ਵੇਲੇ ਹਾਂ ਅਸੀਂ ਡੋਗੀਵਾਲ ਡੇਅਰੀ ਫਾਰਮ ਤੇ ਸਾਡੇ ਨਾਲ ਨੇ ਯਾਦਵਿੰਦਰ ਸਿੰਘ ਜੀ। ਯਾਦਵਿੰਦਰ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਯਾਦਵਿੰਦਰ ਜੀ, ਅਸੀਂ ਇਨਵੈਸਟਮੈਂਟ ਤੋਂ ਸ਼ੁਰੂ ਕਰਦੇ ਹਾਂ ਕਿਉਂਕਿ ਤੁਸੀਂ ਜਿੰਨਾ ਵੱਡਾ ਇਹ ਫਾਰਮ ਲਾਇਆ ਹੈਗਾ, ਹੁਣ ਤਾਂ ਤੁਹਾਡੀ ਜੋ ਕਹਿ ਲਈਏ ਕਿ ਇਨਵੈਸਟਮੈਂਟ ਇਹ ਬਹੁਤ ਲੱਗ ਰਹੀ ਹੈ ਦੇਖਣ ਵਾਲਿਆਂ ਨੂੰ, ਪਰ ਸ਼ੁਰੂਆਤ ਵੇਲੇ ਤੁਸੀਂ ਕਿੰਨੇ ਪਸ਼ੂਆਂ ਤੋਂ ਸ਼ੁਰੂਆਤ ਕੀਤੀ ਸੀ ਤੇ ਇਹ ਜੋ ਡੇਅਰੀ ਫਾਰਮ ਤੁਸੀਂ ਲਾਇਆ ਹੈਗਾ, ਕਿੰਨੇ ਕੁ ਘੱਟੋ ਘੱਟ ਪਸ਼ੂਆਂ ਤੋਂ ਕੋਈ ਸਾਥੀ ਜੇ ਸ਼ੁਰੂਆਤ ਕਰਨਾ ਚਾਹੁੰਦਾ ਕਰ ਸਕਦਾ?
ਹਾਂਜੀ ਹਾਂਜੀ। 5-6 ਪਸ਼ੂਆਂ ਤੋਂ ਅਸੀਂ ਕੰਮ ਸਟਾਰਟ ਕਰਿਆ ਸੀ।
ਜੀ
ਹੌਲੀ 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 ਇਹਨੂੰ ਅੱਗੇ ਵਧਾਈ ਗਈ ਤੇ ਵਧਾਉਂਦੇ ਵਧਾਉਂਦੇ ਬਸ ਸਾਡਾ ਇਹ ਸ਼ੌਕ ਸੀ ਸਾਨੂੰ ਵੈਸੇ ਪਸ਼ੂਆਂ ਦਾ ਹੀ, ਸ਼ੌਕ ਤੋਂ ਕਿੱਤਾ ਬਣ ਗਈ।
ਜੀ। ਜੀ।
ਕਿੱਤੇ ਨੂੰ ਹੌਲੀ ਹੌਲੀ ਡਿਵੈਲਪਮੈਂਟ ਕਰਕੇ ਉਹ ਆਪਣਾ ਫਾਰਮ ਬਣ ਗਈ। ਤੇ ਸਾਨੂੰ ਤਕਰੀਬਨ ਆਪਣਾ ਕਿੱਤਾ ਕਰੇ ਨੂੰ ਹੋ ਗਈ 22-24 ਸਾਲ।
ਜੀ, ਠੀਕ ਆ ਜੀ।
22-24 ਸਾਲ ਦੇ ਵਿੱਚ ਵਿੱਚ ਆਪਣੀ ਜਿਹੜੀ ਇਨਵੈਸਟਮੈਂਟ ਆਈ ਉਹ ਕੋਈ 2-4 ਲੱਖ ਤੋਂ ਲੈ ਕੇ ਅੱਜ 2-4 ਕਰੋੜ ਤਾਈਂ ਪਹੁੰਚ ਗਈ।
ਜੀ।
ਤੇ ਜੇ ਕੋਈ ਅੱਜ ਨਵਾਂ ਬੰਦਾ ਸਟਾਰਟ ਕਰਨ ਨੂੰ ਆਦਾ ਜੀ, ਉਹ ਬੰਦਾ ਸ਼ੌਕ ਰੱਖਦਾ ਹੋਵੇ, ਸ਼ੌਕ ਰੱਖ ਕੇ ਜੇ 5-4 ਐਨੀਮਲਾਂ ਤੋਂ ਕੰਮ ਸਟਾਰਟ ਕਰਨਾ ਚਾਹੁੰਦਾ, ਧਿਆਨ ਦੇ ਕੇ ਕੰਮ ਕਰੇ, ਬਹੁਤ ਵਧੀਆ ਕੰਮ ਹੈ।
ਠੀਕ ਆ ਜੀ। ਜੀ। ਯਾਦਵਿੰਦਰ ਜੀ, ਜਦੋਂ ਗੱਲ ਕਰਦੇ ਹੋ ਕਈ ਕਈ ਵਾਰੀ ਉਹਦੇ 'ਚ ਵੀ ਵੀਡੀਓ ਕੈਮਰੇ 'ਚ ਵੀ ਵੇਖਣਾ ਤੁਸੀਂ।
ਠੀਕ ਹੈ ਜੀ।
ਚਲੋ ਯਾਦਵਿੰਦਰ ਜੀ, ਇਨਵੈਸਟਮੈਂਟ ਕਰਨੀ ਹੈ, ਤੁਸੀਂ ਕਿਹਾ ਵੀ 5 ਪਸ਼ੂ ਰੱਖ ਸਕਦਾ ਕੋਈ ਵੀ ਘੱਟੋ ਘੱਟ, ਤੇ ਉਹ 5 ਪਸ਼ੂਆਂ ਦੀ ਕਿਸਮ ਕਿਹੜੀ ਹੋਣੀ ਚਾਹੀਦੀ ਹੈ ਤੇ ਅਸੀਂ ਇਹ ਵੀ ਜਾਣਨਾ ਚਾਹਾਂਗੇ ਤੁਹਾਡੇ ਕੋਲੇ ਕਿਹੜੀਆਂ-ਕਿਹੜੀਆਂ ਕਿਸਮਾਂ ਨੇ?
ਹਾਂਜੀ। ਸਾਡੇ ਕੋਲੇ ਤਾਂ ਤਕਰੀਬਨ HFI Holstein Friesian ਤੇ ਇਹਨਾਂ ਦੀ ਜਿਹੜੀ ਜਨਰੇਸ਼ਨ ਆ ਉਹ ਵੀ 12ਵੀਂ 13ਵੀਂ ਜਨਰੇਸ਼ਨ ਸਾਡੇ ਕੋਲੇ ਇੰਪੋਰਟਡ ਦੀ ਹੈ ਜੀ।
ਜੀ, ਠੀਕ ਹੈ ਜੀ।
ਜਿਹੜੀਆਂ ਕੋਈ ਵੀ ਆਦਮੀ ਨਵਾਂ ਕੰਮ ਕਰਨਾ ਸ਼ੁਰੂ ਕਰਦਾ ਤਾਂ ਉਹ ਚੰਗੀ ਬਰੀਡ ਤੋਂ ਹੀ ਕਰੇ, ਪਸ਼ੂ ਦੋ ਘੱਟ ਰੱਖ ਲਏ, ਨੌਲੇਜ ਰੱਖ ਕੇ ਕੰਮ ਕਰੇ, ਫੇਰ ਹੀ ਆਪਾਂ ਨੂੰ ਕੋਈ ਬਚਤ ਹੁੰਦੀ ਉਹਦੇ ਵਿੱਚ।
ਜੀ।
ਜੇ ਆਪਾਂ ਮਾੜੇ ਪਸ਼ੂ ਖਰੀਦ ਲਏ ਤਾਂ ਉਹਦੇ ਤੋਂ ਜਦੋਂ ਉਹਨੂੰ ਅੱਗੇ ਵਧਾਉਂਦਾ ਉਦੋਂ ਉਹਨੂੰ ਟਾਈਮ ਬਹੁਤ ਲੱਗ ਜਾਂਦਾ।
ਠੀਕ ਹੈ ਜੀ।
ਤੇ ਉਹ ਤਾਂ ਕਰਕੇ ਉਹਨੂੰ ਐਂ ਵੀ ਜੇ ਪਸ਼ੂ ਦੋ ਘੱਟ ਲੈ ਲੂਗਾ ਤਾਂ ਵੀ ਉਹਦੇ 'ਚ ਬਚਤ ਬਰੋਬਰ ਦੀ ਹੋ ਜਾਂਦੀ।
ਯਾਦਵਿੰਦਰ ਜੀ, ਇਸ ਕੰਮ ਦੇ ਵਿੱਚ ਨੌਜਵਾਨ ਸਾਥੀ ਅੱਜ ਕੱਲ੍ਹ ਰਿਸਕ ਬਹੁਤ ਮੰਨਦੇ ਆ ਵੀ ਹੈਗਾ, ਪਰ ਰਿਸਕ ਜਿਹੜਾ ਹੈ ਉਸ ਤੋਂ ਬਾਅਦ ਕਹਿੰਦੇ ਆ ਡਰ ਦੇ ਅੱਗੇ ਜਿੱਤ ਹੁੰਦੀ ਹੈ। ਰਿਸਕ ਤੋਂ ਬਾਅਦ ਮੁਨਾਫਾ ਵੀ, ਪ੍ਰੋਫਿਟ ਵੀ ਬਹੁਤ ਹੁੰਦਾ ਤੇ ਦੁੱਧ ਦੀ ਜਿੰਨੀ ਮੰਗ ਵੱਧ ਰਹੀ ਹੈ, ਜਿੰਨੀ ਮਾਤਰਾ ਲੋੜੀਂਦੀ ਹੈ ਸਾਡੇ ਮੁਲਕ ਦੇ ਵਿੱਚ, ਉਹ ਜੇਕਰ ਇਹ ਕੰਮ ਸੁਚੱਜੇ ਢੰਗ ਨਾਲ ਕੀਤਾ ਜਾਵੇ ਤਾਂ ਬੰਦਾ ਜਿਹੜਾ ਮੁਨਾਫਾ ਕਾਫੀ ਕਮਾ ਸਕਦਾ ਹੈਗਾ। ਪਰ ਕਿਸ ਤਰ੍ਹਾਂ ਦਾ ਰਿਸਕ ਇਨਵੋਲਵ ਹੁੰਦਾ ਹੈ ਇਹਦੇ ਵਿੱਚ, ਖਾਸ ਤੌਰ ਤੇ ਪਸ਼ੂ ਦੀ ਸਿਹਤ ਸੰਭਾਲ ਨੂੰ ਲੈ ਕੇ, ਕਿਉਂਕਿ ਜੇ ਪਸ਼ੂ ਨੁਕਸਾਨ ਉਸ ਦੀ ਸਿਹਤ ਨੂੰ ਹੁੰਦਾ ਤਾਂ ਇਨਵੈਸਟਰ ਦਾ ਪੈਸਾ ਜਿਹੜਾ ਹੈ ਉਹ ਖਰਾਬ ਹੋ ਜਾਂਦਾ, ਜ਼ਾਇਆ ਹੋ ਜਾਂਦਾ। ਦੱਸੋ ਸਾਨੂੰ ਸਿਹਤ ਸੰਭਾਲ ਅਸੀਂ ਕਿਵੇਂ ਕਰਨੀ ਹੈ ਇਹਨਾਂ ਦੀ ਤੇ ਕਿਸ ਕਿਸ ਤਰ੍ਹਾਂ ਦੀਆਂ ਹੋਰ ਚੁਣੌਤੀਆਂ ਨੇ, ਰਿਸਕ ਨੇ ਇਹਦੇ 'ਚ?
ਰਿਸਕ ਤਾਂ ਦੇਖੋ ਜੀ ਵੀ ਕਵਰ ਆਪਾਂ ਅੱਜ ਕੋਈ ਵੀ ਕਿੱਤਾ ਕਰਦੇ ਹਾਂ ਉਹਦਾ ਪ੍ਰੋਫਿਟ ਦੇ ਨਾਲ ਰਿਸਕ ਬਰੋਬਰ ਹੀ ਚੱਲ ਰਹੇ ਦੋਨੇ, ਨਫਾ ਨੁਕਸਾਨ ਦੋਨੇ ਇਕੱਠੇ ਚੱਲਣਗੇ।
ਜੀ। ਠੀਕ ਆ ਜੀ।
ਪਰ ਇਹਦੇ ਵਿੱਚ ਐਂ ਵੀ ਬੰਦੇ ਨੂੰ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ ਜੀ। ਕਿਸੇ ਚੰਗੇ ਡਾਕਟਰ ਨਾਲ, ਚੰਗੇ ਨਿਊਟ੍ਰੀਸ਼ਨ ਨਾਲ ਆਪਾਂ ਮਿਲ ਕੇ ਚੱਲੋ, ਮਿਲ ਕੇ ਚੱਲ ਕੇ ਆਪਾਂ ਉਹਨੂੰ ਪਸ਼ੂ ਵਧਾਉਣ ਦੀ ਥਾਂ ਉਹਦੀ ਖੁਰਾਕ ਚੰਗੀ ਬਣਾ ਕੇ ਰੱਖੋ ਵੀ ਜਿਹੜਾ ਪਸ਼ੂ ਬਿਮਾਰ ਹੀ ਨਾ ਹੋਵੇ ਆਪਣਾ।
ਜੀ। ਜੀ।
ਜੇ ਬਿਮਾਰ ਹੋ ਗਿਆ, ਚੰਗਾ ਡਾਕਟਰ ਉਹਦਾ ਸਹੀ ਇਲਾਜ ਕਰ ਦੇਵੇ, ਉਹਦੇ ਨਾਲ ਹੀ ਆਪਾਂ ਨੂੰ ਪ੍ਰੋਫਿਟ ਆ।
ਜੀ।
ਜੇ ਆਪਣੇ ਕੋਲੇ ਪਸ਼ੂ ਜ਼ਿਆਦਾ ਕਰ ਲਏ, ਆਪਾਂ ਸਾਂਭ ਸੰਭਾਲ ਵਧੀਆ ਨਹੀਂ ਕਰੀ, ਤਾਂ ਉਹਦੇ ਵਿੱਚ ਆਪਣਾ ਮੁਨਾਫੇ ਦੀ ਥਾਂ ਨੁਕਸਾਨ ਜ਼ਿਆਦਾ ਹੋ ਜੂਗਾ।
ਜੀ।
ਤੇ ਇਹੀ ਬਸ ਆਏਂ ਆ ਵੀ ਆਪਾਂ ਨੂੰ ਜੋ ਵੀ ਪਸ਼ੂ ਲੈਣੇ ਆ, ਉਹ ਧਿਆਨ ਨਾਲ ਜ਼ਰੂਰ ਹੋਵੇ, ਬੰਦੇ ਨੂੰ ਨੌਲੇਜ ਜ਼ਰੂਰ ਹੋਣੀ ਚਾਹੀਦੀ।
ਜੀ, ਠੀਕ ਹੈ ਜੀ। ਤੇ ਤੁਸੀਂ ਕਿਹੜੀ ਬਰੀਡ ਰੈਕਮੈਂਡ ਕਰੋਗੇ ਸ਼ੁਰੂਆਤੀ ਤੌਰ ਤੇ? ਜੇ ਕਿਸੇ ਨੇ ਮੰਨ ਲਓ ਪੰਜ ਪਸ਼ੂ ਰੱਖ ਕੇ ਕਰਨਾ ਹੈ, ਤਾਂ ਉਹ ਕਿਹੜੀ ਬਰੀਡ ਲੈਣ? ਤੇ ਤੁਸੀਂ ਸਾਨੂੰ ਇਹ ਜੋ ਇਹਨਾਂ ਦੇ ਨਾਂ ਦੱਸੇ ਹੈ, ਉਸ ਨੂੰ ਤੁਸੀਂ ਪੰਜਾਬੀ 'ਚ ਵੀ ਦੱਸ ਦਿਓ, ਕਿਉਂਕਿ ਆਮ ਤੌਰ ਤੇ ਅਮਰੀਕਨ ਗਈਆਂ ਕਹਿ ਕੇ ਹੀ ਸੰਬੋਧਨ ਕਰ ਲਿਆ ਜਾਂਦਾ ਹੈ। ਉਹ ਕਿਹੜੇ ਪਸ਼ੂ ਹੁੰਦੇ ਆ ਤੇ ਤੁਹਾਡੇ ਕੋਲੇ ਕਿਹੜੇ ਕਿਹੜੇ ਨੇ?
ਤਕਰੀਬਨ ਦੇਖੋ, ਹੁਣ ਬੱਚੇ ਬੱਚੇ ਨੂੰ ਪਤਾ ਹੀ, ਇਹਨੂੰ ਹੋਲਸਟਨ ਫਰੀਜ਼ੀਅਨ ਨਸਲ ਕਿਹਾ ਜਾਂਦਾ, HF ਦੇ ਨਾਂ ਤੇ ਇਹ ਜਾਣੀ ਜਾਂਦੀ ਆ। ਆਪਣੇ ਜ਼ਿਆਦਾ HF ਆ, ਜਰਸੀ ਨਸਲ ਆ, ਇਹ ਵੀ ਬਾਹਰ ਦੀ ਬਰੀਡ ਆ ਜੀ।
ਜੀ।
ਦੋਨੇ ਬਰੋਬਰ ਦਾ ਸਹਿਣ ਕਰਦੀਆਂ। ਜੇ ਉਹ ਆਪਾਂ ਆਖੀਏ ਵੀ ਉਹ ਜਰਸੀ ਕੋਈ ਘੱਟ ਗਰਮੀ ਮੰਨਦੀ ਆ ਜਾਂ HF ਘੱਟ ਮੰਨਦੀ ਆ, ਦੋਨੇ ਬਰੋਬਰ ਦਾ ਮੰਨਦੀਆਂ। ਪਰ ਜੇ ਆਪਾਂ ਕ੍ਰੋਸ ਬਰੀਡ ਤੇ ਜਾਂ ਕੋਈ ਹੋਰ ਸਾਹੀਵਾਲ ਵਗੈਰਾ ਤੇ ਕੰਮ ਕਰਦੇ ਆ, ਉਹ ਪ੍ਰੋਪਰ ਇੰਨਾ ਦੁੱਧ ਨਹੀਂ ਦੇ ਸਕਦੀਆਂ।
ਠੀਕ ਹੈ ਜੀ।
ਦੁੱਧ ਦੇ ਮੁੱਲ ਆਪਾਂ ਨੂੰ ਸੇਮ ਮਿਲਦੇ ਆ, ਕੋਈ ਜ਼ਿਆਦਾ ਕਿਤੇ ਘੱਟ ਜ਼ਿਆਦਾ ਨਹੀਂ ਮਿਲਦੇ। ਵੀ ਜੇ ਆਪਾਂ ਆਖੀਏ HF ਦਾ ਦੁੱਧ ਆਪਣਾ ਘੱਟ ਰੇਟ 'ਚ ਵਿਕ ਰਿਹਾ, ਸਾਹੀਵਾਲ ਜਾਂ ਦੇਸੀ ਗਾਂ ਦਾ ਵੱਧ ਰੇਟ 'ਚ ਵਿਕ ਰਿਹਾ, ਉਹ ਆਪਣੇ ਪੰਜਾਬ ਦੇ ਵਿੱਚ ਹੈ ਨਹੀਂ।
ਜੀ।
ਬਰੋਬਰ ਰੇਟ ਮਿਲ ਰਿਹਾ, ਇਸ ਕਰਕੇ ਆਪਾਂ ਨੂੰ ਵਧੀਆ ਗਾਂ ਹੀ ਰੱਖਣੀ ਫਾਇਦੇਮੰਦ ਹੈ।
ਜੀ, ਤੇ ਅਸੀਂ ਗਾਂ ਦੇ ਦੁੱਧ ਦੀ ਤੇ ਮੱਝ ਦੇ ਦੁੱਧ ਦੀ ਵੀ ਗੱਲ ਕਰ ਲੈਂਦੇ ਹਾਂ, ਕਿਉਂਕਿ ਸਾਨੂੰ ਪੰਜਾਬੀਆਂ ਨੂੰ ਆਦਤ ਹੈ ਵੀ ਦੁੱਧ ਜਿਹੜਾ ਹੈ ਉਹ ਮੱਝ ਦਾ ਪੀਣ ਦੀ ਅਸੀਂ ਜ਼ਿਆਦਾ ਉਹ ਕਰਦੇ ਹਾਂ, ਤਵੱਜੋ ਦਿੰਦੇ ਹਾਂ ਮੱਝ ਦੇ ਦੁੱਧ ਨੂੰ। ਤੇ ਤੁਸੀਂ ਦੱਸੋ ਵੀ ਕੁਆਲਿਟੀ ਜਿਹੜੀ ਹੈ ਇਹਨਾਂ ਨਸਲ ਦੇ ਪਸ਼ੂਆਂ ਦੇ ਦੁੱਧ ਦੀ, ਉਹ ਕਿਹੋ ਜਿਹੀ ਕੁ ਹੁੰਦੀ ਹੈ?
ਕੁਆਲਿਟੀ ਦਾ ਦੇਖੋ ਜੀ, ਮੱਝ ਜੇ ਆਪਾਂ ਫੈਟ ਮੁਤਾਬਕ ਚੱਲੀਏ ਤਾਂ ਮੱਝ ਦੀ ਫੈਟ ਆ ਜਿਹੜੀ ਉਹ ਆਪਣੀ ਆਮ ਜਾਣੀ ਗਈ ਆ 7 ਤੋਂ 8 ਹੀ।
ਜੀ।
ਗਾਂ ਦੀ 3.67 ਤੋਂ ਲੈ ਕੇ 4.56 ਤੱਕ ਜਾਣੀ ਗਈ ਹੈ।
ਠੀਕ ਹੈ ਜੀ।
ਪਰ ਜਿਹੜਾ ਪ੍ਰੋਪਰ ਆਪਣੀ ਸਿਹਤ ਲਈ ਚੰਗਾ HF, ਇਹਨਾਂ ਦਾ ਗਊਆਂ ਦਾ ਦੁੱਧ ਜ਼ਿਆਦਾ ਮੰਨਿਆ ਗਿਆ ਹੋਇਆ। ਜਿਹੜੀ ਇਹਨੇ ਫੈਟ ਵਾਲਾ ਦੁੱਧ ਲੈਣਾ, ਜਿਹਨੇ ਘਿਓ ਬਣਾਉਣਾ ਜਾਂ ਵੱਧ ਫੈਟ ਵਾਲਾ ਦੁੱਧ ਪੀਣਾ, ਉਹਨੂੰ ਮੱਝ ਵਾਸਤੇ। ਪਰ ਮੱਝ ਦਾ ਜਿਹੜੇ ਬੰਦੇ ਨੂੰ ਪ੍ਰੋਪਰ ਸ਼ੌਕ ਆ, ਇੱਕ ਮੱਝ ਹੱਥ ਨਾਲ ਚੋਣੀ ਪੈਂਦੀ ਆ, ਦੂਜੇ ਨੰਬਰ ਤੇ ਮੱਝ ਦੀ ਜਿਹੜੀ ਸਾਂਭ ਸੰਭਾਲ ਆ ਥੋੜ੍ਹੀ ਜਿਹੀ, ਗਊਆਂ ਵਾਂਗੂ ਇਕੱਠੀਆਂ ਨਹੀਂ ਰੱਖ ਸਕਦੇ ਉਹਨਾਂ ਨੂੰ।
ਜੀ।
ਇਸ ਲਈ ਇਹਦਾ ਕਰਕੇ ਵੀ ਆਪਾਂ ਨੂੰ ਪ੍ਰੋਪਰ ਉਹਦਾ ਰੇਟ ਵੀ ਨਹੀਂ ਮਿਲ ਰਿਹਾ। ਜੇ ਉਹ ਮੱਝ ਦੇ ਦੁੱਧ ਦਾ ਰੇਟ ਘੱਟੋ ਘੱਟ ਗਾਂ ਦੇ ਦੁੱਧ ਦੇ ਮੁਤਾਬਕ 100 ਰੁਪਿਆ ਹੋਣਾ ਚਾਹੀਦਾ ਜੀ।
ਜੀ।
ਉਹ ਮਿਲ ਨਹੀਂ ਰਹੇ ਆਪਾਂ।
ਠੀਕ ਹੈ ਜੀ। ਯਾਦਵਿੰਦਰ ਜੀ, ਅਸੀਂ ਫਾਰਮ ਤੇ ਦੇਖ ਰਹੇ ਹਾਂ, ਤੁਸੀਂ ਕਾਫੀ ਵੱਡੇ ਵੱਡੇ ਪੱਖੇ ਜਿਹੜੇ ਆ ਉਹ ਵੀ ਲਾਏ ਹੋਏ ਨੇ ਤੇ ਜੰਗਲੇ, ਸ਼ੈੱਡ ਤੇ ਹੋਰ ਤਰ੍ਹਾਂ ਦੀਆਂ ਸਾਰੀਆਂ ਇਹਨਾਂ ਨੂੰ ਪਾਣੀ ਦੀ, ਖੁਰਾਕ ਪਾਉਣ ਦੀ, ਖੁਰਲਿਆਂ ਦੀ, ਹਰ ਇੱਕ ਤਰ੍ਹਾਂ ਦੀ ਸੁਵਿਧਾ ਜਿਹੜੀ ਹੈ ਤੁਸੀਂ ਕਰਕੇ ਦਿੱਤੀ ਹੋਈ ਹੈ। ਉਧਰਲੇ ਪਾਸੇ ਤੁਸੀਂ ਪਸ਼ੂਆਂ ਦੀ ਖੁਰਾਕ ਦਾ ਅਚਾਰ ਜਿਹੜਾ ਹੈ ਉਹ ਵੀ ਪਾਇਆ ਹੋਇਆ ਹੈਗਾ। ਤੇ ਇਹਨਾਂ ਦੀ ਗਰਮੀ ਸਰਦੀ, ਇਹਨਾਂ ਦੀ ਸਿਹਤ ਸੰਭਾਲ ਤੇ ਸਾਂਭ ਸੰਭਾਲ ਬਾਰੇ ਦੱਸ ਦਿਓ ਸਾਨੂੰ, ਕੀ ਕੀ ਖਿਆਲ ਰੱਖਦੇ ਹੋ ਤੁਸੀਂ?
ਇਹ ਆਪਣੇ ਕੋਲੇ ਫੋਗਰ ਲੱਗੇ ਹੋਏ ਆ ਜੀ।
ਜੀ।
ਜਿਹੜੇ ਵੱਡੇ ਫੁਹਾਰੇ ਲੱਗੇ ਹੋਏ ਆ ਜੀ।
ਹਾਂਜੀ।
ਗਊਆਂ ਨੇ ਪੱਠੇ ਖਾਂਦੀਆਂ, ਇੱਥੇ ਨਹਾਉਂਦੀਆਂ ਜੀ।
ਜੀ।
ਉਦੋਂ ਬਾਅਦ ਉਹ ਕਿਊਬੀਕਲ ਲੱਗੇ ਹੋਏ ਆ, ਕਿਊਬੀਕਲਾਂ ਦੇ ਵਿੱਚ ਇਹ ਗਊਆਂ ਰੈਸਟ ਕਰਨ ਵਾਸਤੇ ਬਹਿੰਦੀਆਂ ਜੀ, ਲਿਬੜਦੀਆਂ ਨਹੀਂ।
ਜੀ।
ਉਹਦੇ ਉੱਪਰ ਬਰੀਕ ਫੁਹਾਰੇ ਲੱਗੇ ਹੋਏ ਆ ਜੀ, ਜਿਹੜੇ ਆਪਾਂ ਜੂਨ ਮਹੀਨੇ ਤੱਕ ਚਲਾਉਣੇ ਆ ਜੀ।
ਜੀ।
ਉਹ ਬਰੀਕ ਫੁਹਾਰਿਆਂ ਦੇ ਵੱਡੇ ਪੱਖੇ, ਉਹਨਾਂ ਨੇ ਹਵਾ ਠੰਡੀ ਕਰ ਦੇਣੀ ਆ, ਇਹਨਾਂ ਨੂੰ ਰੈਸਟ ਆਉਣ ਦਾ ਵੀ ਵਧੀਆ ਰੈਸਟ ਹੁੰਦੀ ਹੈ। ਦੂਸਰੇ ਨੰਬਰ ਤੇ ਜਿਹੜੀ ਪ੍ਰੋਪਰ ਪੱਖਿਆਂ ਤੋਂ ਬਗੈਰ ਜਾਂ ਇਹਨਾਂ ਦੀ ਸੁਵਿਧਾ ਤੋਂ ਬਿਨਾਂ ਇਹ ਐਨੀਮਲ ਰੱਖਣ ਦਾ ਕੋਈ ਜ਼ਿਆਦਾ ਬੈਨੀਫਿਟ ਹੈ ਨਹੀਂ।
ਜੀ, ਤੇ ਇਹਨਾਂ ਦੀ ਖੁਰਾਕ ਦੀ ਗੱਲ ਕਰਾਂਗੇ ਅਸੀਂ, ਕਿਸ ਤਰ੍ਹਾਂ ਦੀ ਖੁਰਾਕ ਰੱਖੇ ਜਿਹੜਾ ਬੰਦਾ ਇਹਨਾਂ ਪਸ਼ੂਆਂ ਨੂੰ ਰੱਖੇ?
ਖੁਰਾਕ ਤਾਂ ਦੇਖੋ ਜੀ, ਜੇ ਟੌਪ ਜਿਹੜੀ ਆਪਣੇ ਸਾਡੇ ਕੋਲੇ ਬਰੀਡ ਆਈ, 35 ਲੀਟਰ ਤੋਂ ਲੈ ਕੇ 65, 66 ਲੀਟਰ ਤੱਕ ਅਸੀਂ ਦੁੱਧ ਇਹਨਾਂ ਤੋਂ ਲੈ ਚੁੱਕੇ ਆਂ ਜੀ।
ਜੀ।
ਵਧੀਆ ਫੀਡ, ਵਧੀਆ ਨਿਊਟ੍ਰੀਸ਼ਨਾਂ ਤੋਂ, ਵਧੀਆ ਕੰਪਨੀਆਂ ਤੋਂ ਫੀਡ ਲੈ ਕੇ ਅਸੀਂ ਪਾ ਰਹੇ ਆਂ ਜੀ। ਸਾਨੂੰ ਪ੍ਰੋਪਰ ਠੀਕ ਆ। ਜਿਹੜੀ ਵੀ ਕੰਮ ਆਪਾਂ ਨੂੰ ਨਹੀਂ ਆਪਦੀ ਫੀਡ ਬਣਾ ਸਕਦਾ ਬੰਦਾ, ਚੰਗੀ ਕੰਪਨੀ ਨਾਲ ਜੁੜ ਕੇ ਚੱਲੋ, ਉਹਦੇ ਨਾਲ ਇਹ ਕਿੱਤਾ ਸਹੀ ਰਹੂਗਾ। ਜੇ ਆਪਾਂ ਫੀਡ ਮਾੜੀ ਪਾਵਾਂਗੇ, ਦੁੱਧ ਪੂਰਾ ਲਵਾਂਗੇ ਤਾਂ ਪਸ਼ੂ ਦੇ BCS ਟੁੱਟ ਜਾਂਦਾ, ਉਸ ਤੋਂ ਬਾਅਦ ਉਹ ਦੁੱਧ ਨਹੀਂ ਕੱਢ ਸਕਦਾ।
ਜੀ।
ਬਿਮਾਰੀਆਂ ਪੈਣ ਲੱਗ ਜਾਣਗੀਆਂ, ਫਿਰ ਜੇ ਬਿਮਾਰੀਆਂ ਪੈਣ ਲੱਗ ਗਈਆਂ, ਪਸ਼ੂ ਦੇ ਆਪਣੇ ਮੁਨਾਫੇ ਦੀ ਥਾਂ ਲਾਸ ਵੱਲ ਜਾਊਗਾ।
ਜੀ, ਤੇ ਅਸੀਂ ਦੁੱਧ ਉਤਪਾਦਨ ਦੀ ਹੁਣ ਵਿਕਰੀ ਦੀ ਗੱਲ ਕਰਦੇ ਹਾਂ। ਉਤਪਾਦਨ ਕੀਤੇ ਹੋਏ ਦੁੱਧ ਦੀ ਵਿਕਰੀ ਕਿਵੇਂ ਕਰਨੀ ਹੈ, ਮੰਡੀਕਰਨ ਕਿਵੇਂ ਕਰਨਾ ਹੈ। ਅਸੀਂ ਵੇਖ ਰਹੇ ਹਾਂ ਕਿ ਤੁਹਾਡੇ ਜੋ ਇਸ ਫਾਰਮ ਦੇ ਉੱਤੋਂ ਦੁੱਧ ਉਤਪਾਦਨ ਜਿਹੜਾ ਹੈ ਉਹ ਲੈ ਕੇ ਵੀ ਜਾਇਆ ਜਾ ਰਿਹਾ ਹੈ। ਆਮ ਆਦਮੀ ਜਿਹੜਾ ਹੈ ਉਹ ਵੀ ਥੋੜ੍ਹਾ ਘਣਾ ਆਪਣੀ ਰੋਜ਼ ਦੀ ਲੋੜ ਲਈ ਵੀ ਪਵਾ ਕੇ ਲੈ ਕੇ ਜਾ ਰਿਹਾ ਹੈ ਤੇ ਵੱਡੇ ਪੱਧਰ ਦੇ ਉੱਤੇ ਤੁਸੀਂ ਦੁੱਧ ਸਪਲਾਈ ਕਰਦੇ ਹੋ। ਕਿਸ ਤਰ੍ਹਾਂ ਮੰਡੀਕਰਨ ਇੱਕ ਆਮ ਆਦਮੀ ਨੂੰ ਕਰਨਾ ਚਾਹੀਦਾ ਸ਼ੁਰੂਆਤੀ ਪੱਧਰ ਤੇ?
ਤੇ ਜੀ ਛੋਟੇ ਪੱਧਰ ਦੇ ਆਪਾਂ ਗਊਆਂ ਆਪਣੇ ਕੋਲੇ ਪੰਜ ਛੇ ਗਊਆਂ ਰੱਖੀਆਂ, ਉਹ ਦੁੱਧ ਦੀ ਸੇਲ ਤੁਸੀਂ ਲੋਕਲ ਕਰ ਸਕਦੇ ਹੋ, ਰੇਟ ਆਪਾਂ ਨੂੰ 5-10 ਰੁਪਏ ਵੱਧ ਮਿਲ ਜਾਂਦਾ ਜੀ।
ਜੀ। ਠੀਕ ਹੈ ਜੀ।
ਜੇ ਤੁਹਾਡੇ ਕੋਲੇ, ਜਿਵੇਂ ਸਾਡੇ ਕੋਲੇ ਵੱਡੇ ਪੱਧਰ ਤੇ ਕੰਮ ਆ, ਪਰ ਸਾਡੇ ਨਾਲ ਮੰਡੀ ਪੈਂਦੀ, ਨਾਲ ਟਾਊਨਸ਼ਿਪ ਪੈ ਰਹੀ ਆ।
ਜੀ।
ਸਾਡਾ ਕੋਈ 150-200 ਲੀਟਰ ਦੀ ਲੋਕਲ ਸੇਲ ਵੀ ਹੈਗੀ ਜੀ, ਜਿਹਦੇ 'ਚ ਸਾਨੂੰ ਕੋਈ 10-12 ਰੁਪਏ ਐਕਸਟਰਾ ਮਿਲ ਰਹੀ।
ਜੀ।
ਦੂਸਰੇ ਨੰਬਰ ਤੇ ਸਾਡੇ ਕੋਲ ਨੈਸਲੇ ਕੰਪਨੀ ਨੂੰ ਦੁੱਧ ਜਾ ਰਿਹਾ ਜੀ।
ਠੀਕ ਹੈ।
ਉਹਦਾ BMC ਲੱਗਿਆ ਹੋਇਆ ਆਪਣੇ ਕੋਲੇ ਉਹ ਆਪਦਾ ਦੁੱਧ ਠੰਡਾ ਕਰਨ ਵਾਲਾ ਚਿੱਲਰ ਲੱਗਿਆ ਹੋਇਆ ਤੇ ਉਹਨੂੰ ਅਸੀਂ ਕੰਪਨੀ ਨੂੰ ਵੱਡੇ ਪੱਧਰ ਤੇ ਦੁੱਧ ਦੇ ਰਹੇ ਹਾਂ।
ਜੀ। ਜੀ, ਤੇ ਇਹਦੇ ਵਿੱਚ ਕਿਸ ਕਿਸ ਤਰ੍ਹਾਂ ਦੇ ਰਿਸਕ ਇਨਵੋਲਵ ਨੇ, ਇੱਕ ਵਾਰ ਫੇਰ ਅਸੀਂ ਗੱਲ ਕਰਾਂਗੇ ਤੇ ਉਹਨਾਂ ਨੂੰ ਕਵਰ ਕਿਵੇਂ ਕਰਨਾ ਹੈ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਇਸ ਦੇ ਵਿੱਚ ਅਸੀਂ ਜਾਣਨਾ ਚਾਹਾਂਗੇ, ਕਿਉਂਕਿ ਕਈ ਵਾਰੀ ਇਨਵੈਸਟਮੈਂਟ ਅਤੇ ਰਿਸਕ ਦੋਨਾਂ ਦੇ ਡਰ ਤੋਂ ਨੌਜਵਾਨ ਸਾਥੀ ਕਿੱਤਾ ਸ਼ੁਰੂ ਨਹੀਂ ਕਰਦੇ, ਜਦ ਕਿ ਇਸ ਕਿੱਤੇ ਤੋਂ ਉਤਪਾਦਨ ਹੁੰਦੇ ਦੁੱਧ ਦੀ ਬੜੀ ਵਿਕਰੀ ਹੈ, ਬੜੀ ਮਾਤਰਾ ਦੇ ਵਿੱਚ ਉਸ ਦੀ ਮੰਗ ਹੈ। ਤੁਸੀਂ ਸਾਨੂੰ ਕੀ ਕਹੋਗੇ?
ਸਾਡਾ ਤਾਂ ਇਹੀ ਕਹਿਣਾ ਹੈ ਵੀ ਜਿਹੜਾ ਤੁਸੀਂ ਵੀ ਆਦਮੀ ਕੋਈ ਵੀ ਕੰਮ ਕਰ ਰਿਹਾ, ਉਹ ਵਧੀਆ ਢੰਗ ਨਾਲ ਦੁੱਧ ਪੈਦਾ ਕਰੇ, ਵਧੀਆ ਢੰਗ ਨਾਲ ਗਊਆਂ ਦੀ ਰੱਖ ਰਖਾਅ ਕਰੇ।
ਜੀ।
ਉਹ ਪਹਿਲਾਂ ਵਧੀਆ ਢੰਗ ਨਾਲ ਦੁੱਧ ਪੈਦਾ ਕਰੇ ਤਾਂ ਉਹਦਾ ਦੁੱਧ ਵਧੀਆ ਵਿਕੂਗਾ ਜੀ, ਵਧੀਆ ਰੇਟ 'ਤੇ ਵਿਕੂਗਾ। ਦੂਸਰੇ ਨੰਗ ਤੇ ਜਿਹੜਾ ਆਪਾਂ ਪਸ਼ੂਆਂ ਨੂੰ ਵਧੀਆ ਢੰਗ ਨਾਲ ਰੱਖ ਰਖਾਅ ਕਰੋਗੇ ਤਾਂ ਉਹ ਬਿਮਾਰੀ ਖੁਆਰੀ ਤੋਂ ਬਚੇ ਰਹਿਣਗੇ। ਚੰਗੇ ਡਾਕਟਰ ਨਾਲ ਵੀ, ਨਿਊਟ੍ਰੀਸ਼ਨ ਨਾਲ ਵੀ ਆਪਾਂ ਨੂੰ ਦੇਖੋ ਮਿਲਾ ਕੇ ਚੱਲਣਾ ਪਊਗਾ ਵੀ ਉਹਦੇ ਨਾਲ ਕੀ ਹੈ ਵੀ ਆਪਾਂ ਨੂੰ ਵਧੀਆ ਪਸ਼ੂਆਂ ਨੂੰ ਤਾਂ ਆਪਾਂ ਸੰਭਾਲ ਸਕਦੇ ਹਾਂ। ਜਿਹੜੇ ਹਾਈ ਯੀਲਡਰ ਪਸ਼ੂ ਆ, ਇਹ ਦੇਖੋ ਆਮ ਨਾਰਮਲ ਪਸ਼ੂ ਨਹੀਂ ਰਹਿ ਗਏ। ਜਿਨ੍ਹਾਂ ਨੇ 40-50 ਲੀਟਰ ਦੁੱਧ ਬਣਾਉਣਾ, ਉਹ ਪਸ਼ੂ ਕੋਈ ਛੋਟੇ ਮੋਟੇ ਤੌਰ ਦਾ ਪਸ਼ੂ ਨਹੀਂ ਰਹਿ ਜਾਂਦਾ।
ਵਾਕਈ ਜੀ।
ਤੇ ਉਹ ਪਸ਼ੂਆਂ ਨੂੰ ਆਪਾਂ ਨਾਰਮਲ ਨਹੀਂ ਰੱਖ ਸਕਦੇ ਹੁੰਦੇ ਵੀ ਜੇ ਆਪਾਂ ਆਪਣੀ ਮਰਜ਼ੀ ਨਾਲ ਰੱਖੀਏ ਵੀ ਯਾਰ ਸਾਨੂੰ ਇਹ ਆਂਹਦੇ ਸੀ ਵੀ ਆਹ ਪਾ ਲਓ, ਆਹ ਪਾ ਲਓ, ਉਹ ਉਵੇਂ ਨਹੀਂ ਚੱਲਣਗੇ, ਇਹ ਪ੍ਰੋਪਰ ਢੰਗ ਨਾਲ ਹੀ ਚੱਲਣਗੇ।
ਜੀ, ਤੇ ਅਸੀਂ ਇਹ ਵੀ ਜਾਣਨਾ ਚਾਹਾਂਗੇ ਕਿ ਕਿਹੜੀਆਂ-ਕਿਹੜੀਆਂ ਬਿਮਾਰੀਆਂ ਜਿਹੜੀਆਂ ਆਮ ਤੌਰ ਤੇ ਹੋ ਜਾਂਦੀਆਂ, ਜਿਨ੍ਹਾਂ ਦਾ ਖਾਸ ਖਿਆਲ ਰੱਖਣਾ ਹੈ ਵੀ ਉਹ ਛੇਤੀ ਹੀ ਹੋ ਜਾਂਦੀਆਂ, ਕੋਈ ਅਜਿਹੀ ਲਾਗ ਜਿਹੜੀ ਇਹਨਾਂ ਨੂੰ ਛੇਤੀ ਲੱਗ ਜਾਏਗੀ?
ਇਹ ਤਾਂ ਪ੍ਰੋਪਰ ਦੇਖੋ ਜੀ, ਇੱਕ ਤਾਂ ਵੈਕਸੀਨ ਆ ਗਈ ਇਹਦੀ, HS ਦੀ ਆ ਗਈ, ਮੂੰਹ ਖੁਰ ਦੀ ਆ ਗਈ।
ਜੀ।
HS ਅਸੀਂ ਗਲ ਘੋਟੂ ਨੂੰ ਕਹਿੰਦੇ ਪੰਜਾਬੀ ਤੌਰ ਤੇ, ਮੂੰਹ ਖੁਰ ਇੱਕ ਆਪਣਾ ਬਿਮਾਰੀ ਹੈ, ਇਹਦੀ ਵੈਕਸੀਨ ਆਉਂਦੀ ਹੈ। ਇੱਕ ਹੁਣ ਇਹਦੀ ਲੰਪੀ ਸਕਿਨ ਦੀ ਵੀ ਬਿਮਾਰੀ ਦੀ ਵੈਕਸੀਨ ਆਉਣ ਲੱਗ ਗਈ ਹੈ। ਪ੍ਰੋਪਰ ਕਰਾਉਂਦੇ ਰਹੋ, ਡੀਵਾਰਮਿੰਗ ਇਹਨਾਂ ਦੀ ਪ੍ਰੋਪਰ ਕਰਦੇ ਰਹੋ, ਇਹ ਵੈਕਸੀਨਾਂ ਆਉਂਦੀਆਂ। ਦੂਜੇ ਨੰਬਰ ਤੇ ਜਿਹੜੀਆਂ ਕੋਈ ਬਿਮਾਰੀਆਂ ਆਉਂਦੀਆਂ, ਉਹ ਬਿਮਾਰੀਆਂ ਨੂੰ ਆਪਾਂ ਨੂੰ ਹੀ ਫੜਨਾ ਸਿੱਖਣਾ ਪਊਗਾ ਵੀ ਜੇ ਕੋਈ ਆਪਾਂ ਨੂੰ ਇਹਨਾਂ ਦੀ ਬਿਮਾਰੀ ਆਉਂਦੀ ਹੈ ਤਾਂ ਆਪਾਂ ਨੂੰ ਇੰਨਾ ਕੁ ਤਜਰਬਾ ਰੱਖੋ ਜਾਂ ਕਿਸੇ ਮਾਹਰ ਨੂੰ ਗੇੜਾ ਲਵਾਓ ਵੀ ਉਹ ਆਪਾਂ ਨੂੰ ਪ੍ਰੋਪਰ ਸਮੇਂ ਸਿਰ ਦੱਸਦਾ ਰਹੇ।
ਯਾਦਵਿੰਦਰ ਜੀ, ਤੁਸੀਂ ਇੰਨੇ ਵੱਡੇ ਪੱਧਰ ਤੇ ਇਹ ਕੰਮ ਕਰ ਰਹੇ ਹੋ, ਜ਼ਰੂਰ ਤੁਸੀਂ ਟ੍ਰੇਨਿੰਗ ਪ੍ਰਾਪਤ ਕੀਤੀ ਹੋਣੀ ਹੈ। ਨੌਜਵਾਨ ਸਾਥੀ ਜਿਹੜਾ ਸ਼ੁਰੂ ਕਰਨਾ ਚਾਹੁੰਦੇ ਨੇ, ਉਹ ਕਿੱਥੋਂ ਇਹ ਟ੍ਰੇਨਿੰਗਾਂ ਲੈ ਸਕਦੇ ਨੇ ਤੇ ਕਿਹਦੇ ਕੋਲੇ ਜਾ ਕੇ ਦੇਖ ਸਕਦੇ ਨੇ? ਜਿਵੇਂ ਤੁਹਾਡਾ ਵੀ ਚੰਗਾ ਖਾਸਾ ਫਾਰਮ ਹੈ, ਜੇਕਰ ਕੋਈ ਇੱਥੇ ਵੀ ਆਉਣਾ ਚਾਹੁੰਦਾ ਹੈਗਾ ਤਾਂ ਉਹਦੇ ਲਈ ਵੀ ਤੁਸੀਂ ਜੇਕਰ ਅਜਿਹਾ ਕੋਈ ਉਹਨਾਂ ਨੂੰ ਗੁਰ ਦੇ ਸਕਦੇ ਹੋ, ਇੱਥੇ ਬੁਲਾ ਕੇ ਸਮਝਾ ਸਕਦੇ ਹੋ, ਉਹਦੇ ਵਾਸਤੇ ਸੰਪਰਕ ਨੰਬਰ ਵੀ ਦੇ ਦਿਓ ਤੇ ਟ੍ਰੇਨਿੰਗ ਕਿੱਥੋਂ ਹਾਸਲ ਕੀਤੀ ਇਹ ਵੀ ਦੱਸ ਦਿਓ।
ਟ੍ਰੇਨਿੰਗ ਤਾਂ ਇਹਦੀ ਦੇਖੋ ਆਪਣੇ ਬਠਿੰਡਾ ਆਪਣੇ ਡੇਅਰੀ ਡਿਪਾਰਟਮੈਂਟ ਸੈਂਟਰ ਹੈ ਜੀ।
ਜੀ।
ਉੱਥੋਂ ਤੁਸੀਂ ਪਤਾ ਕਰੋ, ਸਰਦੂਲਗੜ੍ਹ ਤੇ ਸ਼ਾਇਦ ਬਾਦਲ ਪਿੰਡ ਇਹਦੀ ਟ੍ਰੇਨਿੰਗ ਚੱਲਦੀ ਹੈ 15-15 ਦਿਨਾਂ ਦੀ।
ਠੀਕ ਹੈ ਜੀ।
ਉਹ ਆਪਾਂ ਲੈ ਸਕਦੇ ਹਾਂ। ਜਿਹੜਾ ਬੰਦਾ ਉਹਦਾ ਫਾਰਮ ਭਰ ਕੇ ਭਰਨਾ ਪੈਂਦਾ, ਉਹ ਟਾਈਮ ਦੇ ਦਿੰਦੇ ਆ ਤੇ 15 ਦਿਨਾਂ ਦੀ ਟ੍ਰੇਨਿੰਗ ਆ। ਮੈਂ ਵੀ ਆਪਦੀ ਇੱਕ ਕ੍ਰਿਸ਼ੀ ਵਿਗਿਆਨ ਕੇਂਦਰ ਬਠਿੰਡਾ ਤੋਂ ਟ੍ਰੇਨਿੰਗ ਕੀਤੀ ਹੋਈ ਹੈ, ਇੱਕ ਸਰਦੂਲਗੜ੍ਹ ਤੋਂ ਟ੍ਰੇਨਿੰਗ ਕੀਤੀ ਹੋਈ ਹੈ।
ਠੀਕ ਹੈ ਜੀ।
ਉਹ ਕਰ ਸਕਦਾ। ਜੇ ਕੋਈ ਪ੍ਰੋਪਰ ਜੇ ਕਿਸੇ ਡੇਅਰੀ ਫਾਰਮ ਵਾਲੇ ਨਾਲ ਵੀ ਕੋਈ ਸੰਪਰਕ ਕਰਨਾ ਚਾਹੁੰਦਾ ਤਾਂ ਤਕਰੀਬਨ ਤਕਰੀਬਨ ਆਪਦੇ ਏਰੀਏ ਦੇ ਫਾਰਮਾਂ ਨੂੰ ਤੁਸੀਂ ਮਿਲ ਕੇ ਉਹਨਾਂ ਤੋਂ ਜਾਣਕਾਰੀ ਪ੍ਰਾਪਤ ਕਰ ਸਕਦੇ। ਸਾਡਾ ਏਰੀਆ ਹੈਗਾ ਜੀ ਰਾਮਾ ਮੰਡੀ, ਪਿੰਡ ਰਾਮਸਰਾ। ਇੱਥੇ ਜੇ ਕੋਈ ਆਉਣਾ ਚਾਹੁੰਦਾ ਹੋਵੇ ਤਾਂ ਮੇਰਾ ਨੰਬਰ ਹੈਗਾ ਜੀ 94179 40728।
ਜੀ ਯਾਦਵਿੰਦਰ ਜੀ, ਬੜੀ ਬਿਹਤਰੀਨ ਜਾਣਕਾਰੀ ਤੁਸੀਂ ਦਿੱਤੀ ਸਾਡੇ ਦਰਸ਼ਕਾਂ ਨੂੰ। ਕੋਈ ਅਜਿਹੀ ਗੱਲ ਜਿਹੜੀ ਮੈਂ ਪੁੱਛਣੀ ਭੁੱਲ ਗਿਆ ਹੋਵਾਂ, ਰਹਿ ਗਈ ਹੋਵੇ, ਤੁਸੀਂ ਦੱਸਣਾ ਚਾਹੁੰਦੇ ਹੋਵੋ ਖਾਸ ਤੌਰ ਤੇ?
ਹਾਂਜੀ, ਬਸ ਅਸੀਂ ਥੋੜ੍ਹਾ ਜਿਹਾ ਇਹ ਜਾਣਕਾਰੀ ਦੇਣਾ ਚਾਹੁੰਦੇ ਹਾਂ ਵੀ ਜੋ ਬੰਦਾ ਅੱਜ ਪਸ਼ੂਆਂ ਦੀ ਕੀਮਤ ਥੋੜ੍ਹੀ ਜਿਹੀ ਜ਼ਿਆਦਾ ਹੋਈ ਪਈ ਆ। ਉਹ ਬੰਦਾ ਜਾਣਕਾਰੀ ਮੁਤਾਬਕ ਪਸ਼ੂ ਲਓ ਵੀ ਕਿਸੇ ਆਮ ਬੰਦੇ ਤੋਂ ਨਾ ਕੋਈ ਪਸ਼ੂ ਖਰੀਦੋ ਤੁਸੀਂ, ਵੀ ਜਿਹੜਾ ਕੋਈ ਵਪਾਰੀ ਤੁਹਾਡੇ ਨਾਲ ਕੋਈ ਠੱਗੀ ਠੋਰੀ ਕਰੇ। ਕਿਉਂ ਪਸ਼ੂਆਂ ਦੀ ਕੀਮਤ ਭਰਨੀ ਹੁਣ ਬਹੁਤ ਅੱਜ ਦੇ ਸਮੇਂ ਦੇ ਵਿੱਚ ਔਖੀ ਹੋਈ ਪਈ ਆ। ਉਹ ਹਰੇਕ ਬੰਦੇ ਨੂੰ ਇਹ ਲੱਗਦਾ ਵੀ ਜਿਹਦੇ ਕੋਲੇ ਦੋ ਡੱਬੇ ਰੰਗ ਦੀਆਂ ਗਊਆਂ ਖੜੀਆਂ, ਉਹ ਸਾਰੀਆਂ HF ਲੱਗਦੀਆਂ। ਉਹਦੀ ਪਰਖ ਕਰਨੀ ਬਹੁਤ ਜ਼ਰੂਰੀ ਆ। ਉਹ ਤੁਸੀਂ ਠੱਗੀ ਤੋਂ ਬਚੋ, ਥੋੜ੍ਹੇ ਜਿਹੇ ਕਿਸੇ ਜਾਣਕਾਰ ਬੰਦੇ ਨੂੰ ਨਾਲ ਲੈ ਕੇ ਕੋਈ ਪਰਚੇਜ ਕਰਿਆ ਕਰੋ ਗਊਆਂ ਨੂੰ, ਫੇਰ ਉਹਦੀ ਕੀਮਤ ਭਰਿਆ ਕਰੋ। ਬਹੁਤ ਇਹ ਥੋੜ੍ਹੀ ਜਿਹੀ ਲੋਕਾਂ ਨਾਲ ਧੱਕਾ ਹੋ ਰਿਹਾ ਵੀ ਆਪਾਂ ਚਲੋ ਸਾਨੂੰ ਜਿੰਨੀ ਕੁ ਸਾਨੂੰ ਜਾਣਕਾਰੀ ਆ, ਸਾਨੂੰ ਇਹ ਚੀਜ਼ ਦੀ ਦਿੱਕਤ ਆਪ ਨੂੰ ਵੀ ਲੱਗਦੀ ਆ ਵੀ ਜੇ ਕੋਈ ਪਸ਼ੂ ਆਪਣੇ ਤੋਂ ਖਰੀਦਣਾ ਚਾਹੁੰਦਾ, ਸਾਡੇ ਤੋਂ ਖਰੀਦੇ ਚਾਹੇ ਕਿਸੇ ਹੋਰ ਬੰਦੇ ਤੋਂ ਖਰੀਦੇ, ਜਾਣਕਾਰੀ ਵਾਲੇ ਬੰਦੇ ਨੂੰ ਨਾਲ ਲੈ ਕੇ ਖਰੀਦੋ।
ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਠੀਕ।